ਵੀਡੀਓ ਦੇਖਣ ਵਾਸਤੇ ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਅੱਜ ਆਪਾਂ ਬਣਾਵਾਂਗੇ ਸ਼ੱਕਰਪਾਰੇ, ਉਹ ਵੀ ਗੁੜ ਵਾਲੇ। ਸਭ ਤੋਂ ਪਹਿਲਾਂ ਆਪਾਂ ਲਿਆ ਮੈਦਾ, ਅੱਧਾ ਕਿਲੋ ਮੈਦਾ ਲਿਆ। ਇਹਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਘਿਓ ਪਾਉਣਾ ਗਰਮ ਕਰਕੇ, ਦੇਸੀ ਘਿਓ, ਠੀਕ ਆ। ਇਹਨੂੰ ਚੰਗੀ ਤਰ੍ਹਾਂ ਆਪਾਂ ਗੁੰਨ ਕੇ ਦੇਖਣਾ ਇਹਦਾ ਗੁੱਧ ਰਿਹਾ ਅਤੇ ਮਤਲਬ ਇਹ ਪਰਫੈਕਟ ਆ। ਇਹਦੇ ਵਿੱਚ ਥੋੜ੍ਹਾ ਜਿਹਾ ਮਿੱਠਾ ਸੋਡਾ ਤੁਸੀਂ ਪਾ ਸਕਦੇ ਹੋ ਅਤੇ ਫਿਰ ਇਹਨੂੰ ਪਾਣੀ ਨਾਲ ਤੁਸੀਂ ਗੁੰਨਣਾ, ਇੱਦਾਂ ਤੋੜ ਤੋੜ ਕੇ, ਖਿੱਚ ਖਿੱਚ ਕੇ ਗੁੰਨਣਾ। ਪਾਣੀ ਬਹੁਤ ਘੱਟ ਯੂਜ਼ ਕਰਨਾ ਹੈ ਤਾਂ ਕਿ ਇਹ ਜਿਹੜਾ ਆਟਾ ਹੈ ਪੂਰਾ ਸਖਤ ਜਿਹਾ ਰਹੇ, ਠੀਕ ਹੈ। ਇੱਧਰ ਆਪਾਂ ਲਿਆ ਗੁੜ, ਅੱਧਾ ਕਿਲੋ ਹੀ ਆਪਾਂ ਗੁੜ ਲੈਣਾ ਹੈ ਅਤੇ ਵਿੱਚ ਦੋ ਚਮਚਾ ਜਿਹੜੇ ਆਪਾਂ ਚੀਨੀ ਦੇ ਪਾ ਦੇਣੇ, ਠੀਕ ਹੈ। ਅਤੇ ਥੋੜ੍ਹੀ ਜਿਹੀ ਸੌਂਫ ਫਲੇਵਰ ਵਾਸਤੇ। ਅਤੇ ਉਹ ਤੋਂ ਬਾਅਦ ਮੈਂ ਪਾਇਆ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ, ਠੀਕ ਹੈ, ਤਾਂ ਕਿ ਜਿਹੜਾ ਗੁੜ ਆ ਉਹ ਮੈਲਟ ਹੋ ਜਾਵੇ। ਅਤੇ ਪਹਿਲਾਂ ਮੈਂ ਯੈਲੋ ਕਲਰ ਲਿਆ ਸੀ, ਫਿਰ ਮੈਂ ਇਹਦੇ 'ਚ ਪਾਉਂਗੀ ਰੈੱਡ ਕਲਰ। ਪਰ ਤੇਲ ਆਪਾਂ ਗਰਮ ਰੱਖਤਾ, ਇੱਧਰ ਆਪਾਂ ਆਟੇ ਨੂੰ ਵੀ ਚੰਗੀ ਤਰ੍ਹਾਂ ਗੁੰਨ ਲਵਾਂਗੇ। ਅਤੇ ਇਹਦੇ ਮੈਂ ਇੱਦਾਂ ਪੇੜੇ ਬਣਾ ਲਏ ਆ ਅਤੇ ਇਹਦੀਆਂ ਮੋਟੀਆਂ ਮੋਟੀਆਂ ਮੈਂ ਇਹਦੀਆਂ ਰੋਟੀਆਂ ਵੇਲੂੰਗੀ, ਠੀਕ ਹੈ। ਇਸ ਤਰ੍ਹਾਂ ਮੈਂ ਤਿੰਨ ਰੋਟੀਆਂ ਵੇਲ ਕੇ ਰੱਖ ਲੂੰਗੀ। ਫਿਰ ਇਹਨਾਂ ਨੂੰ ਮੈਂ ਐਕਸਟਰਾ ਆਟਾ ਕੱਟ ਕੇ ਇੱਕ ਸ਼ੇਪ ਦੇਵਾਂਗੀ ਅਤੇ ਜਿਹੜੇ ਸ਼ੱਕਰਪਾਰੇ ਆ ਉਹਨਾਂ ਨੂੰ ਕੱਟ ਕੇ ਤਿਆਰ ਕਰੂੰਗੀ। ਤੁਸੀਂ ਆਪਣੇ ਹਿਸਾਬ ਨਾਲ ਇਹਨਾਂ ਨੂੰ ਸ਼ੇਪ ਦੇ ਸਕਦੇ, ਜਿਹੜੀ ਵੀ ਤੁਹਾਨੂੰ ਵਧੀਆ ਲੱਗੇ, ਹੈ ਨਾ। ਕਈ ਛੋਟੇ ਵੀ ਬਣਾਉਂਦੇ ਆ ਅਤੇ ਕਈ ਲੰਬੇ ਜਿਹੇ ਵੀ ਬਣਾਉਂਦੇ ਆ। ਮੈਂ ਲੰਬੇ ਲੰਬੇ ਬਣਾਉਂਗੀ ਅੱਜ ਫਸਟ ਟਾਈਮ, ਵੈਸੇ ਮੈਂ ਜ਼ਿਆਦਾ ਛੋਟੇ ਬਣਾਉਂਦੀ ਹੁੰਦੀ ਹਾਂ ਅਤੇ ਮੈਂ ਵੀ ਲੰਬੇ ਆ ਜਿਹੜੇ ਪਹਿਲੀ ਵਾਰੀ ਬਣਾਉਣ ਲੱਗੀ ਹਾਂ। ਅਤੇ ਦੇਖੋ, ਇਹਨਾਂ ਨੂੰ ਇੱਦਾਂ ਮੈਂ ਕੱਟ ਕੇ ਸਾਰਿਆਂ ਨੂੰ ਤਿਆਰ ਕਰ ਲੈਣਾ, ਠੀਕ ਹੈ। ਅਤੇ ਇੱਕ ਵਾਰੀ ਇਹਨਾਂ ਨੂੰ ਮੈਂ ਸੈਂਟਰ 'ਚੋਂ ਕੱਟ ਦੂੰਗੀ ਅਤੇ ਆਪਣੇ ਜਿਹੜੇ ਸ਼ੱਕਰਪਾਰੇ ਆ ਉਹ ਤਿਆਰ ਆ ਫਰਾਈ ਹੋਣ ਵਾਸਤੇ, ਠੀਕ ਹੈ। ਅਤੇ ਤੁਸੀਂ ਵੀ ਇੱਦਾਂ ਬਣਾ ਕੇ ਤਿਆਰ ਕਰ ਸਕਦੇ ਹੋ ਅਤੇ ਇਹ ਬਹੁਤ ਹੀ ਟੇਸਟੀ ਵੀ ਬਣਦੇ ਆ, ਸੌਖੇ ਵੀ ਆ। ਅਤੇ ਦੀਵਾਲੀ ਲਈ ਜੇ ਤੁਸੀਂ ਕੁਛ ਬਾਹਰੋਂ ਨਹੀਂ ਲੈ ਕੇ ਆਉਣਾ ਚਾਹੁੰਦੇ, ਘਰੇ ਵੀ ਇੱਦਾਂ ਦੀਆਂ ਚੀਜ਼ਾਂ ਬਣਾ ਕੇ ਤਿਆਰ ਕਰ ਸਕਦੇ ਆ, ਠੀਕ ਆ। ਤੇਲ ਆਪਣਾ ਗਰਮ ਹੋ ਚੁੱਕਿਆ, ਹੁਣ ਇਹ 'ਚ ਆਪਾਂ ਸ਼ੱਕਰਪਾਰੇ ਆ ਜਿਹੜੇ ਉਹਨਾਂ ਨੂੰ ਮੀਡੀਅਮ ਆਂਚ 'ਤੇ ਫਰਾਈ ਕਰਾਂਗੇ। ਇੱਕ ਵਾਰ ਫਰਾਈ ਕਰਨ ਵਾਸਤੇ ਪੂਰੇ ਤੁਹਾਨੂੰ ਪੰਜ ਮਿੰਟ ਲੱਗਦੇ ਆ। ਅਤੇ ਤੁਸੀਂ ਬਸ ਇਸ ਤਰ੍ਹਾਂ ਇਹਨੂੰ ਵਿੱਚ ਪਾਈ ਜਾਣਾ ਅਤੇ ਕੱਢੀ ਜਾਣਾ ਫਰਾਈ ਕਰਕੇ, ਠੀਕ ਹੈ। ਅਤੇ ਜਿਵੇਂ ਦਾ ਥੋੜ੍ਹਾ ਜਿਹਾ ਕਲਰ ਚੇਂਜ ਹੋ ਜਾਊਗਾ ਜਦੋਂ ਇਹ ਫਰਾਈ ਹੋ ਜਾਣਗੇ, ਅਤੇ ਇਹਨਾਂ ਨੂੰ ਆਪਾਂ ਬਾਹਰ ਕੱਢ ਲਵਾਂਗੇ। ਅਤੇ ਹਿਲਾਉਂਦੇ ਰਹਿਣਾ ਤੁਸੀਂ ਇਹਨੂੰ ਪ੍ਰੋਪਰ, ਇਹਦੇ ਵਿੱਚ ਘੀ ਆ ਜਾਂ ਤੇਲ ਆ ਜਿਹਦੇ 'ਚ ਤੁਸੀਂ ਫਰਾਈ ਕਰ ਰਹੇ ਹੋ ਵੀ ਡਿੱਪ ਹੁੰਦੇ ਰਹਿਣ, ਠੀਕ ਹੈ। ਇਸ ਤਰੀਕੇ ਦੇ ਨਾਲ ਦੇਖੋ ਹੁਣ ਇਹ ਬਣ ਗਏ, ਇਹਨਾਂ ਨੂੰ ਆਪਾਂ ਬਾਹਰ ਕੱਢ ਲਵਾਂਗੇ ਅਤੇ ਦੂਜੇ ਵਿੱਚ ਪਾ ਦੇਵਾਂਗੇ। ਅਤੇ ਨਾਲ ਹੀ ਆਪਾਂ ਆਪਣੀ ਜਿਹੜੀ ਚਾਸ਼ਨੀ ਉਹਨੂੰ ਚੈੱਕ ਕਰ ਲਵਾਂਗੇ। ਦੇਖੋ, ਚਾਸ਼ਨੀ ਆਪਣੀ ਬਣ ਗਈ ਹੈ ਅਤੇ ਹੁਣ ਇਹਦੇ 'ਚ ਆਪਾਂ ਕਲਰ ਆ ਜਿਹੜਾ ਉਹ ਵੀ ਪਾ ਦੇਵਾਂਗੇ ਚਾਸ਼ਨੀ ਦੇ ਵਿੱਚ, ਹੈ ਨਾ। ਇੱਥੇ ਮੈਂ ਤੁਹਾਨੂੰ ਦੱਸਿਆ ਸੀ ਮੈਂ ਰੈੱਡ ਕਲਰ ਪਾਉਂਗੀ। ਪਹਿਲਾਂ ਮੈਂ ਯੈਲੋ ਕੱਢਿਆ ਸੀ, ਮੈਨੂੰ ਵਧੀਆ ਨਹੀਂ ਲੱਗਾ, ਫਿਰ ਮੈਂ ਯੈਲੋ ਨਹੀਂ ਪਾਇਆ ਅਤੇ ਰੈੱਡ ਹੀ ਪਾਇਆ, ਠੀਕ ਹੈ। ਜਲੇਬੀਆਂ ਵਾਲਾ ਕਲਰ ਵੀ ਜਿਹਨੂੰ ਕਹਿੰਦੇ। ਚਾਸ਼ਨੀ ਚੈੱਕ ਕਰਾਂਗੇ। ਜਿਹੜੀ ਚਾਸ਼ਨੀ ਉਹ ਜਦੋਂ ਆਪਾਂ ਬਣਾ ਕੇ ਦੇਖਾਂਗੇ ਨਾ, ਤਾਂ ਇੱਕ ਖਿੱਚ ਕੇ ਲੰਬੀ ਤਾਰ ਬਣਨੀ ਚਾਹੀਦੀ ਆ, ਚਿਪਚਿਪੀ ਜਿਹੀ ਨਹੀਂ ਹੋਣੀ ਚਾਹੀਦੀ ਗੀ। ਅਤੇ ਘੱਟ ਲੱਗੀ ਤਾਂ ਸੇਕ ਲਵਾ ਲਾਂਗੇ ਆਪਾਂ, ਹੈ ਨਾ, ਜਿਵੇਂ ਮੈਂ ਲਵਾ ਰਹੀ ਹਾਂ। ਹੁਣ ਦੇਖੋ, ਆਹ ਦੇਖੋ, ਲੰਬੀ ਤਾਰ ਬਣ ਰਹੀ ਹੈ, ਮਤਲਬ ਪਰਫੈਕਟ ਆ ਚਾਸ਼ਨੀ। ਹੁਣ ਗੈਸ ਨੂੰ ਆਪਾਂ ਬੰਦ ਕਰ ਦੇਵਾਂਗੇ ਅਤੇ ਸ਼ੱਕਰਪਾਰੇ ਜਿਹੜੇ ਆਪਣੇ ਤਿਆਰ ਆ, ਉਹਨੂੰ ਕਿਸੇ ਵੱਡੇ ਭਾਂਡੇ 'ਚ ਕੱਢ ਲਾਂਗੇ। ਮੈਂ ਉਸੇ ਪਰਾਤ 'ਚ ਪਾ ਲਿਆ ਸਾਰੇ ਉਹ। ਉੱਪਰ ਦੀ ਪਾਤੀ ਆਪਣੇ ਚਾਸ਼ਨੀ। ਹੁਣ ਤੁਸੀਂ ਕੁਛ ਨਹੀਂ ਕਰਨਾ ਗਾ, ਚਾਸ਼ਨੀ ਆ ਜਿਹੜੀ ਆਪਣੀ ਗਰਮ ਆ, ਸ਼ੱਕਰਪਾਰੇ ਆ ਜਿਹੜੇ ਉਹ ਆਪਣੇ ਠੰਡੇ ਆ, ਅਤੇ ਬਸ ਇਹਨਾਂ ਨੂੰ ਆਪਾਂ ਮਿਕਸ ਕਰੀ ਜਾਣਾ ਇਸ ਤਰੀਕੇ ਦੇ ਨਾਲ, ਠੀਕ ਹੈ। ਇਹਨਾਂ ਨੂੰ ਹਿਲਾਈ ਜਾਣਾ, ਇੱਕ ਥਾਂ ਛੱਡਣਾ ਨਹੀਂ, ਨਹੀਂ ਤਾਂ ਇਹ ਜੰਮ ਜਾਣਗੇ, ਸਾਰੇ ਇਕੱਠੇ ਹੋ ਜਾਣਗੇ। ਜੇ ਤੁਸੀਂ ਇਹਨੂੰ ਇੱਦਾਂ ਹਿਲਾਈ ਜਾਓਗੇ ਤਾਂ ਐਟੋਮੈਟਿਕਲੀ ਇਹ ਦੇਖੋ ਚਾਸ਼ਨੀ ਜਿਹੜੀ ਐਕਸਟਰਾ ਉਹ ਥੱਲੇ ਰਹਿ ਜੂਗੀ ਅਤੇ ਇਕੱਲੇ ਇਕੱਲੇ ਬਣ ਕੇ ਤੁਹਾਡੇ ਸ਼ੱਕਰਪਾਰੇ ਤਿਆਰ ਆ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ subscribe. Thank you for watching.